ਸੇ ਬੀਆ ਅਹਨ ਸੁਸਹਿਜ ਸੁਭਾਏ ਦਰਸ਼ਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਏ ਹੋਵਾ ਸਿਫਤ ਖਸਮ ਦੀ ਨੂਰ ਅਰਸੋਂ ਹਉ ਕੁਰ ਸੋਹ ਝਟੀ ਆ ਤੋਦੁ ਜੁਠੇ ਸਚੇ ਪਾਤਿਸਾਹ ਮਲ ਜਨਮ ਜਨਮ ਦੇ ਸਜਣ ਸਚਾ ਪਾਤਿਸਾਹ ਸਿਰ ਸਾਹਾ ਦਾਸ ਹੋ ਦੇਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾ ਸਾਹ ਦੇਸ ਪਾਸੇ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸਤਿ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜੈਤ ਸਰੀ ਮਹੱਲਾ ਚੌਥਾ ਧਰ ਪਹਿਲਾ ਕਿਉ ਪਦੇ ਇਕਤ ਓੰਕਾਰ ਸਤ ਗੋੁਰ ਪ੍ਰਸਾਦ ਮੇਰਾ ਹੀਰਾ ਰਤਨ ਨਾਮ ਹਰ ਬਸਿਆ ਗੋਰੇ ਹਾਥ ਧਰਿਓ ਮੇਰਾ ਮਤ ਜਨਮ ਜਨਮ ਕੇ ਕਿਲ ਬੇਖ ਦੁਖ ਉਤਰੇ ਗੋਰੇ ਨਾਮ ਦੀਓ ਰੇਨੁ ਲੱਥਾ ਰਤਨ ਨਾਮ ਹਾਰੇ ਬਸਿਆ ਗੋੜਾ ਹਾਥ ਤਰਿਓ ਮੇਰਾ ਮੱਥਾ ਜਨਮ ਜਨਮ ਕੇ ਕਿਲ ਬੇਖ ਦੋਖੀ ਉਤਰੇ ਗੋਰੇ ਨਾਮ ਦੀਓ ਰੇਨ ਲੱਤਾ ਮੇਰੇ ਮਨ ਭਜ ਰਾਮ ਨਾਮ ਸਭ ਅਰਥਾ ਗੋਰ ਪੂਰਾ ਹਰ ਨਾਮ ਦਿਰੜਾਇਆ ਬਿਨ ਨਾਵਾ ਜੀਵਨ ਬਿਰਥਾ ਰਹਾਓ ਬਿਨ ਗੁਰੂ ਪਾਏ ਹ ਮਨ ਮੁਖ ਤੇ ਮੋਹ ਮਾਇਆ ਨਿਤ ਫਤਾਂ ਤਿੰਨ ਸਾਧੂ ਚਰਨ ਨ ਸੇਵ ਕਬਹੁ ਤੈਨ ਸਭ ਜਨਮ ਅਕਾਥਾ ਜਿਨ ਸਾਧੂ ਚਰਣ ਸਾਧ ਪਗ ਸੇਵੇ ਤੈਨ ਸਫਲ ਹੋ ਜਨਮ ਸਨਾਥਾ ਕੋ ਕੀ ਜਾ ਦਾਸੋ ਦਾਸ ਦਸਨ ਕੋ ਹਾਰੇ ਦਇਆ ਤਾਰੇ ਜਗਨਨਾਥਾ ਹਮ ਅੰਦੂਲੇ ਗਿਆਨਹੀਨ ਅਗਿਆਨੀ ਕਿਉ ਚੱਲ ਹੈ ਮਾਰਗੇ ਪੰਥਾ ਹਮ ਅੰਦੂਲੇ ਕੋ ਗੁਰ ਅੰਚਲ ਦੀ ਜੋਈ ਜਾਨ ਨਾਨਕ ਚੱਲ ਹੈ ਮਿਲੰਥਾ ਹਮ ਅੰਦੂਲੇ ਗਿਆਨਹੀਨ ਅਗਿਆਨੀ ਕਿਉ ਚਲ ਹੈ ਮਾਰਗੇ ਪੰਥ ਹਮ ਅੰਦਲੇ ਕੋ ਗੁਰ ਅੰਚਲ ਦੀ ਜਾ ਜਨ ਨਾਨਕ ਚਲ੍ਹ ਹੈ ਮਿਲੰਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈਤ ਸ੍ਰੀ ਮਹੱਲਾ ਚੌਥਾ ਘਰ ਪਹਿਲਾ ਚੌਪਦੇ एक ओकार गोर प्रसाद मेरा हीरा रतन नाम हारे ब गोरे हाथ धर मेरा माथा ਜਨਮ ਜਨਮ ਕੇ ਕਿਲ ਬੇਖ ਦੁਖੀ ਉਤਰੇ ਗੁਰੇ ਨਾਮ ਦੀਓ ਰੇਨ ਲਾਥਾ